ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਬਿਰਤੀ ਕਦੇ ਨ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ। ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੈ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ।
ਤਾ ਕੀ ਸਰਨ ਪਰਿਓ ਨਾਨਕ ਦਾਸ, ਜਾ ਤੇ ਉਪਰ ਕੋ ਨਾਹੀ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸਰਨ ਪਰਿਓ ਨਾਨਕ ਦਾਸ, ਜਾ ਤੇ ਉਪਰ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 823 ਤੇ 824 ਅੰਗ ਦੇ ਉੱਤੇ ਸੁਭਾਇਮਾਨ ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰ ਬਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਹੈ? ਗੁਰ ਪੂਰੈ ਮੇਰੀ ਰਾਖ ਲਈ। ਕਹਿੰਦੇ ਗੁਰੂ ਨੇ ਪੂਰੇ ਨੇ ਮੇਰੀ ਇੱਜ਼ਤ ਰੱਖ ਲਈ, ਗੁਰੂ ਨੇ ਪੂਰੇ ਨੇ ਮੈਨੂੰ ਵਿਕਾਰਾਂ ਦੇ ਵਿੱਚ ਡੁੱਬਣ ਨਹੀਂ ਦਿੱਤਾ, ਮੇਰੀ ਉਸ ਪੂਰੇ ਨੇ ਇੱਜ਼ਤ ਰੱਖ ਲਈ, ਮੈਂ ਉਹਦੇ ਨਾਲ ਜੁੜਿਆ ਤੇ ਇੱਜ਼ਤ ਤਾਂ ਰੱਖੀ ਗਈ। ਜੇ ਅਸੀਂ ਪੂਰੇ ਗੁਰੂ ਦੇ ਨਾਲ ਜੁੜੇ ਨਾ, ਤਾਂ ਹੀ ਗੁਰੂ ਨੇ ਇੱਜ਼ਤ ਰੱਖੀ ਨਾ। ਗੁਰੂ ਸਾਹਿਬ ਕਹਿੰਦੇ ਆ ਜਿਹੜੇ ਪ੍ਰਮਾਤਮਾ ਦੇ ਨਾਲ ਜੁੜ ਗਏ, ਪਰਮਾਤਮਾ ਉਹਨਾਂ ਦੀ ਪੈਜ ਰੱਖਦਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਿਹੜੇ ਪਰਮਾਤਮਾ ਦਾ ਨਾਮ ਜਪਦੇ ਐ, ਜਿਹੜੇ ਪਰਮਾਤਮਾ ਨੂੰ ਯਾਦ ਕਰਦੇ ਐ, ਕਹਿੰਦੇ ਪਰਮਾਤਮਾ ਉਹਨਾਂ ਦੀ ਰਾਖੀ ਕਰਦਾ ਹੈ, ਉਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਦਾ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਿਨ੍ਹਾਂ ਦੇ ਸਿਰ ਤੇ ਤੇਰਾ ਹੱਥ ਹੋਵੇ ਨਾ, ਉਹਨਾਂ ਨੂੰ ਕੋਈ ਦੁੱਖ, ਉਹਨਾਂ ਨੂੰ ਕੋਈ ਵਿਕਾਰ ਹੋ ਨਹੀਂ ਸਕਦਾ। ਗੁਰ ਪੂਰੈ ਮੇਰੀ ਰਾਖ ਲਈ, ਕਹਿੰਦੇ ਗੁਰੂ ਨੇ ਪੂਰੇ ਨੇ ਮੇਰੀ ਇੱਜ਼ਤ ਰੱਖ ਲਈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਦੇ ਨਾਲ ਅਸੀਂ ਜੁੜੇ ਨਾ, ਪਰਮਾਤਮਾ ਦਾ ਜਿਹੜਾ ਨਾਮ ਸੀ ਉਹ ਅੰਮ੍ਰਿਤ। ਹੁਣ ਗੁਰਬਾਣੀ ਜਿਹੜੀ ਹੈ ਸਾਡੇ ਵਾਸਤੇ ਸਾਰੀ ਅੰਮ੍ਰਿਤ ਹੈ। ਇਹ ਅੰਮ੍ਰਿਤ ਜਦੋਂ ਅਸੀਂ ਆਪਣੇ ਹਿਰਦੇ 'ਚ ਵਸਾ ਲਿਆ ਨਾ, ਭਾਵ ਕਿ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਹਿਰਦੈ ਕਹਿੰਦੇ ਆ ਹਿਰਦੇ ਨੂੰ। ਕਹਿੰਦੇ ਜਿਸ ਦਿਨ ਦਾ ਇਹ ਪਰਮਾਤਮਾ ਦਾ ਨਾਮ ਮੈਂ ਆਪਣੇ ਹਿਰਦੇ 'ਚ ਵਸਾਇਆ ਨਾ, ਕਹਿੰਦੇ ਜਨਮ ਜਨਮ ਕੀ ਮੈਲ ਗਈ। ਕਹਿੰਦੇ ਜਿਹੜੀ ਅੰਦਰ ਵਿਕਾਰਾਂ ਦੀ ਮੈਲ ਲੱਗੀ ਹੋਈ ਸੀ ਨਾ, ਕਹਿੰਦੇ ਉਹ ਸਾਰੀ ਦੀ ਸਾਰੀ ਖਤਮ ਹੋ ਗਈ। ਜੇ ਬੰਦਾ ਕਹੇ ਕਿ ਮੈਂ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਕੇ ਮੈਂ ਆਪਣੇ ਮਨ ਦੀ ਮੈਲ ਉਤਾਰ ਲਾਂਗਾ, ਗੁਰੂ ਸਾਹਿਬ ਕਹਿੰਦੇ ਨਹੀਂ ਉਤਰਨੀ। ਜਿੰਨਾ ਚਿਰ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਉਂਦਾ, ਓਨਾ ਚਿਰ ਕਹਿੰਦੇ ਮੈਲ ਨਹੀਂ ਉਤਰਨੀ। ਉਹ ਤੇ ਉਹ ਕੰਮ ਹੋ ਜਾਣਾ। ਕਹਿੰਦੇ ਖੰਨਲੀ ਧੋਤੀ ਉਜਲੀ ਨਾ ਹੋਵੇ ਜੇ 100 ਧੋਵਣ ਪਾਵੇ। ਕਹਿੰਦੇ ਜਿਹੜੀ ਕੋਹਲੂ ਨੂੰ ਸਾਫ਼ ਕਰਨ ਵਾਸਤੇ ਲੀਰ ਹੁੰਦੀ ਹੈ ਨਾ, ਉਹਨੂੰ ਚਾਹੇ ਤੁਸੀਂ 100 ਧੋਣ ਪਾ ਦਿਓ, 100 ਵਾਰ ਧੋ ਦਿਓ। ਕਹਿੰਦੇ ਮਹਿੰਗੇ ਮਹਿੰਗੇ ਸ਼ੈਂਪੂ ਲਾ ਕੇ, ਮਹਿੰਗੇ ਮਹਿੰਗੇ ਸਰਫਾਂ 'ਚ ਪਾ ਕੇ ਉਹਨੂੰ ਧੋ ਲਓ, ਕਹਿੰਦੇ ਉਹ ਚਿੱਟਾ ਨਹੀਂ ਨਿਕਲਦਾ ਕੱਪੜਾ। ਇਸੇ ਤਰ੍ਹਾਂ ਹੀ ਕਹਿੰਦੇ ਜਿਹੜੀ ਸਾਡੇ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ ਨਾ, ਕਹਿੰਦੇ ਇਹ ਵੀ ਨਹੀਂ ਖਤਮ ਹੁੰਦੀ। ਇਹ ਖਤਮ ਕਦੋਂ ਹੋਣੀ ਹੈ? ਜਦੋਂ ਗੁਰੂ ਦਾ ਨਾਮ ਅਸੀਂ ਹਿਰਦੇ 'ਚ ਵਸਾ ਲਿਆ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਕਹਿੰਦੇ ਫਿਰ ਜਿਹੜੀ ਸਾਡੇ ਅੰਦਰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਹੈ ਨਾ, ਜਨਮ ਜਨਮ ਕੀ ਸਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖੰਨਲੀ ਧੋਤੀ ਉਜਲੀ ਨਾ ਹੋਵਈ ਜੇ 100 ਧੋਵਣ ਪਾਹੋ। ਕਹਿੰਦੇ ਜਿਹੜੀ ਜਨਮਾਂ ਜਨਮਾਂ ਦੀ ਮੈਲ ਲੱਗੀ ਆ ਨਾ ਅੰਦਰ, ਕਹਿੰਦੇ ਉਹ ਉਤਰੂ ਤਾਂ ਜੇ ਗੁਰੂ ਦੇ ਸ਼ਬਦ ਦੇ ਨਾਲ ਜੁੜੋਗੇ। ਜਿੱਦੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਗਏ, ਕਹਿੰਦੇ ਕੋਈ ਦੁੱਖ ਨਹੀਂ ਆਉਣਾ, ਕੋਈ ਸਾਡੇ ਅੰਦਰ ਵਿਕਾਰ ਨਹੀਂ ਹਾਵੀ ਹੋਣਾ। ਰਹਾਉ, ਰਹਾਉ ਦਾ ਭਾਵ ਕਹਿੰਦੇ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਨਿਵਰੈ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ।
ਨਿਵਰੈ ਦੂਤ ਦੁਸ਼ਟ ਵੈਰਾਈ। ਕਹਿੰਦੇ ਜਿਹੜੇ ਸਾਡੇ ਅੰਦਰ ਪੰਜ ਵਿਕਾਰ ਨੇ ਨਾ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਇਹ ਪੰਜ ਦੂਤ ਨੇ ਸਾਡੇ ਅੰਦਰ। ਇਹ ਦੁਸ਼ਟ ਵੀ ਨੇ, ਇਹ ਵੈਰਾਈ ਭਾਵ ਕਿ ਮਾੜੇ ਕੰਮਾਂ ਵੱਲ ਨੂੰ ਇਹ ਭੱਜਦੇ ਐ। ਕਹਿੰਦੇ ਜਿਸ ਦਿਨ ਤੁਸੀਂ ਪੂਰੇ ਗੁਰੂ ਦਾ ਜਾਪ ਜਪੋਗੇ ਨਾ, ਕਹਿੰਦੇ ਸਾਰੇ ਅੰਦਰੋਂ ਭੱਜ ਜਾਣਗੇ। ਜਿਵੇਂ ਜੰਗਲ ਦੇ ਵਿੱਚ ਜਦੋਂ ਸ਼ੇਰ ਆਉਂਦਾ ਨਾ, ਜਿੰਨੇ ਵੀ ਉੱਥੇ ਪਸ਼ੂ ਨੇ, ਪੰਛੀ ਨੇ, ਸਭ ਉੱਡ ਜਾਂਦੇ ਆ ਜਦੋਂ ਸ਼ੇਰ ਦਹਾੜਦਾ। ਕਹਿੰਦੇ ਜਦੋਂ ਪਰਮਾਤਮਾ ਦਾ ਨਾਮ ਸਾਡੇ ਹਿਰਦੇ 'ਚ ਆ ਗਿਆ ਨਾ, ਕਹਿੰਦੇ ਜਿਹੜੇ ਇਹ ਵਿਕਾਰ ਨੇ ਇਹ ਤੇ ਟਿਕਣੇ ਹੀ ਨਹੀਂ, ਇਹ ਤੇ ਭੱਜ ਜਾਣੇ ਆ ਉਹਦੇ। ਨਿਬਰੇ ਦੂਤ ਦੁਸ਼ਟ ਵੈਰਾਈ, ਕਦੋਂ? ਗੁਰ ਪੂਰੇ ਕਾ ਜਪਿਆ ਜਾਪ। ਜਿੱਦੇ ਕਹਿੰਦੇ ਪੂਰੇ ਗੁਰੂ ਦਾ ਜਾਪ ਜਪ ਲਿਆ ਨਾ, ਜਿੱਦੇ ਪੂਰੇ ਗੁਰੂ ਨੂੰ ਵਾਹਿਗੁਰੂ ਵਾਹਿਗੁਰੂ ਕਹਿਣ ਲੱਗੇ। ਪੂਰਾ ਗੁਰੂ ਕਿਹੜਾ ਜੀ? ਆ ਹੁਣੀ ਪੜ੍ਹ ਕੇ ਹਟਿਆ ਨਾ, ਲਾਸਟ ਜਿਹੜੀ ਸ਼ਲੋਕ ਚੱਲਦਾ ਨਾ ਆਸਾ ਸੁਖਮਨੀ ਸਾਹਿਬ ਦਾ, ਉਹਦੇ ਵਿੱਚ ਕਹਿੰਦੇ ਆ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਕਹਿੰਦੇ ਪੂਰੇ ਨੂੰ ਸਿਮਰੋ, ਪੂਰੇ ਦੇ ਗੁਣ ਗਾਓ। ਪੂਰਾ ਪ੍ਰਭ ਆਰਾਧਿਆ, ਉਹਨੂੰ ਆਰਾਧਨਾ ਕਰੋ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉਸ ਪੂਰੇ ਦੇ ਗੁਣ ਗਾਈਏ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਗੁਰ ਪੂਰੇ ਕਾ ਜਪਿਆ ਜਾਪ। ਆਹ ਜਿਹੜੀ ਬਾਣੀ ਚੱਲ ਰਹੀ ਸੀ ਨਾ, ਪੂਰੇ ਗੁਰੂ ਦਾ ਜਾਪ ਸੀ, ਇਹ ਅਧੂਰੇ ਦਾ ਨਹੀਂ। ਜਿਹੜੇ ਅਧੂਰੇ ਹੁੰਦੇ ਆ ਨਾ, ਉਹਨਾਂ ਨਾਲੋਂ ਤਾਂ ਗੁਰੂ ਸਾਹਿਬ ਕਹਿੰਦੇ ਆ ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕੇ ਆ, ਓਏ ਜੀ ਬੰਦੇ ਵਿਛੜੇ ਹੋਏ ਮੋਇਆ ਨਾ ਜਾਈ ਛੋੜ। ਕਹਿੰਦੇ ਜਿਹੜਾ ਪੱਕਾ ਗੁਰੂ ਹੈ ਨਾ, ਉਹ ਸਾਡੀ ਬਾਂਹ ਨਹੀਂ ਛੱਡਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਨੇ ਬਾਂਹ ਛੱਡੀ? ਹਿੰਦੂ ਧਰਮ ਦੀ ਰਾਖੀ ਵਾਸਤੇ ਆਪਣੇ ਆਪ ਦਾ ਬਲੀਦਾਨ ਦਿੱਤਾ, ਪਰ ਉਹਨਾਂ ਨੇ ਬਾਂਹ ਤੇ ਨਹੀਂ ਛੱਡੀ। ਬਾਹੇ ਜਿਨ੍ਹਾਂ ਦੀ ਪਕੜੀ ਹੈ, ਸਿਰ ਦੀਜੈ ਬਾਹੇ ਨਾ ਛੋਡੀਐ। ਜੇ ਅਸੀਂ ਗੁਰੂ ਦੇ ਬਣ ਗਏ ਨਾ, ਗੁਰੂ ਨੇ ਫਿਰ ਸਾਨੂੰ ਦੁੱਖ ਥੋੜਾ ਦੇਣਾ। ਗੁਰੂ ਨੇ ਸਾਡੀ ਬਾਂਹ ਫੜ ਲਈ ਜਿੱਦੇ, ਉਹਦੇ ਫਿਰ ਸਾਡੀ ਜ਼ਿੰਦਗੀ 'ਚ ਦੁੱਖ ਥੋੜਾ ਹੋਣਾ। ਕਹਾ ਕਰੈ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਕਹਿੰਦੇ ਜਿਹੜਾ ਮੇਰਾ ਪ੍ਰਮਾਤਮਾ ਹੈ ਨਾ, ਜਿਹੜਾ ਮੇਰਾ ਵਾਹਿਗੁਰੂ ਹੈ, ਉਹਦਾ ਪ੍ਰਤਾਪ, ਤੇਜ ਪ੍ਰਤਾਪ ਇੰਨਾ ਹੈ ਕਿ ਉਹਦੇ ਸਾਹਮਣੇ ਕੋਈ ਖੜ ਨਹੀਂ ਸਕਦਾ। ਕਹਾ ਕਰੇ ਕੋਈ ਵਿਚਾਰਾ, ਕੋਈ ਵਿਚਾਰਾ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਦੇ ਸਾਹਮਣੇ ਟਿਕ ਨਹੀਂ ਸਕਦੇ। ਪ੍ਰਭ ਮੇਰੇ ਕਾ ਵੱਡ ਪ੍ਰਤਾਪ, ਉਹਦਾ ਤੇਜ ਪ੍ਰਤਾਪ ਇੰਨਾ ਕਿ ਉਹਦੇ ਸਾਹਮਣੇ ਇਹ ਵਿਕਾਰ ਰੁਕ ਨਹੀਂ ਸਕਦੇ, ਉਹਦੇ ਸਾਹਮਣੇ ਵਿਕਾਰ ਟਿਕ ਨਹੀਂ ਸਕਦੇ। ਜਦੋਂ ਅਸੀਂ ਗੁਰੂ ਦਾ ਜਾਪ ਜਪਾਂਗੇ ਨਾ, ਉਹਦਾ ਤੇਜ ਪ੍ਰਤਾਪ ਇੰਨਾ ਜਿਵੇਂ ਕਮਰੇ ਦੇ ਵਿੱਚ ਬੱਲਬ ਲਾਇਆ ਹੋਵੇ ਨਾ, ਉਹ ਕਮਰੇ ਦੇ ਅੰਦਰ ਅੰਦਰ ਚਾਨਣ ਹੈ ਉਹਦਾ, ਪਰ ਜਿਹੜਾ ਪ੍ਰਮਾਤਮਾ ਹੈ ਇਹਦਾ ਸਾਰੇ ਥਾਵਾਂ ਤੇ ਚਾਨਣ ਹੈ ਜੀ, ਇਹ ਇੱਕ ਥਾਂ ਤੇ ਨਹੀਂ ਹੈ। ਪਰਮਾਤਮਾ ਦਾ ਜਿਹੜਾ ਤੇਜ ਪ੍ਰਤਾਪ ਹੈ ਉਹ ਹਰ ਥਾਂ ਤੇ ਹੈ, ਪਰ ਜਿੱਦੇ ਅਸੀਂ ਉਹਨੂੰ ਪਹਿਚਾਣ ਲਿਆ ਪਤਾ ਉਹਦੇ ਲੱਗਣਾ। ਕਹਾ ਕਰੈ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵੱਡ ਪ੍ਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਕਹਿੰਦੇ ਸੁੱਖ ਉਦੋਂ ਆਉਣਾ ਜ਼ਿੰਦਗੀ ਦੇ ਵਿੱਚ ਜਿੱਦੇ ਅਸੀਂ ਉਸ ਪ੍ਰਮਾਤਮਾ ਨੂੰ ਸਿਮਰਨਾ ਸ਼ੁਰੂ ਕਰਾਂਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ। ਇਹ ਲੋਕ ਪਰਲੋਕ ਸੰਗ ਸਹਾਏ, ਜਤ ਕਤ ਮੋਹਿ ਰਖਵਾਲੇ। ਪਰਮਾਤਮਾ ਦਾ ਨਾਮ ਸਿਮਰਾਂਗੇ ਨਾ ਜਦੋਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਉਣਗੇ। ਸਿਮਰ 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 ਸੁਖ ਪਾਇਆ, ਮਨ ਕਰਕੇ, ਤਨ ਕਰਕੇ ਤੇ ਬਚਨਾਂ ਕਰਕੇ ਅਸੀਂ ਪਰਮਾਤਮਾ ਨੂੰ ਸਿਮਰਨਾ ਹੈ। ਜਿਵੇਂ ਅਰਦਾਸ ਦੇ ਵਿੱਚ ਤਿੰਨ ਵਾਰ ਲਿਖਿਆ ਹੁੰਦਾ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹਦਾ ਭਾਵ ਇਹੀ ਹੁੰਦਾ ਕਿ ਮਨ ਕਰਕੇ, ਤਨ ਕਰਕੇ ਤੇ ਬਚਨਾਂ ਕਰਕੇ ਅਸੀਂ ਵਾਹਿਗੁਰੂ ਕਹੀਏ। ਇੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਮਨ ਕਰਕੇ, ਤਨ ਕਰਕੇ ਤੇ ਬਚਨਾਂ ਕਰਕੇ ਉਸ ਪਰਮਾਤਮਾ ਨੂੰ ਸਿਮਰਦੇ ਜਾਈਏ, ਸਿਮਰਦੇ ਜਾਈਏ। ਜਿੱਦੇ ਸਿਮਰਦੇ ਜਾਵਾਂਗੇ ਨਾ, ਸਿਮਰਦੇ ਆ ਸਿਮਰਦੇ ਆ ਫਿਰ ਸੁੱਖ ਪੈਦਾ ਹੋ ਜਾਣਾ। ਜੇ ਖੇਤ ਦੇ ਵਿੱਚ ਕੋਈ ਫਸਲ ਬੀਜਾਂਗੇ ਨਾ, ਉਸੇ ਦਿਨ ਥੋੜਾ ਸੁੱਖ ਮਿਲਣਾ। ਜਿਉਂ-ਜਿਉਂ ਫਸਲ ਵੱਡੀ ਹੋਣੀ ਹੈ, ਜਿਉਂ-ਜਿਉਂ ਉਹਦਾ ਝਾੜ ਮਿਲਣਾ, ਜਿੱਦੇ ਟਰਾਲੀਆਂ ਭਰ ਕੇ ਘਰਾਂ 'ਚ ਆ ਗਈਆਂ, ਉਹਦੇ ਫਿਰ ਸੁੱਖ ਮਿਲਣਾ। ਇਸੇ ਤਰ੍ਹਾਂ ਹੀ ਪ੍ਰਮਾਤਮਾ ਦਾ ਨਾਮ ਜਿਹੜਾ ਹੈ, ਇਹਨੂੰ ਸਿਮਰਦੇ ਜਾਵਾਂਗੇ, ਸਿਮਰਦੇ ਜਾਵਾਂਗੇ, ਜਿਉਂ-ਜਿਉਂ ਸਿਮਰਦੇ ਜਾਵਾਂਗੇ ਤਿਉਂ-ਤਿਉਂ ਫਿਰ ਸੁੱਖ ਪੈਦਾ ਹੋਣਾ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਚਰਨ ਕਮਲ ਕੇ ਪ੍ਰਮਾਤਮਾ ਦੇ ਜਿਹੜੇ ਬਚਨ ਨੇ ਨਾ, ਇਹਨਾਂ ਨੂੰ ਆਪਣੇ ਮਨ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਸਾਂਭ ਕੇ ਰੱਖ ਲੈ। ਜਿਵੇਂ ਸੋਨੇ ਦੀ ਚੀਜ਼ ਬਣੀ ਹੁੰਦੀ ਹੈ ਨਾ, ਕੋਈ ਹਾਰ ਬਣਿਆ ਹੁੰਦਾ, ਕੋਈ ਗਹਿਣੇ ਬਣੇ ਹੁੰਦੇ ਆ, ਕੋਈ ਮੁੰਦਰੀ ਬਣੀ ਹੁੰਦੀ ਹੈ, ਉਹਨੂੰ ਕਿੰਨਾ ਸਾਂਭ ਸਾਂਭ ਕੇ ਰੱਖਦੇ ਆ ਅਸੀਂ। ਕਿਉਂ? ਕਿਉਂਕਿ ਉਹ ਮਹਿੰਗੀ ਹੈ। ਇਸੇ ਤਰ੍ਹਾਂ ਪਰਮਾਤਮਾ ਦੇ ਜਿਹੜੇ ਬਚਨ ਨੇ ਨਾ ਗੁਰੂ ਦੇ, ਇਹ ਵੀ ਬੜੇ ਮਹਿੰਗੇ ਨੇ, ਇਹਨਾਂ ਨੂੰ ਵੀ ਬਸ ਹਿਰਦੇ ਦੇ ਵਿੱਚ ਸਾਂਭ ਕੇ ਰੱਖ ਲੈ। ਚਰਨ ਕਮਲ ਰੱਖ ਮਨ ਮਾਹੀ, ਇਹਨਾਂ ਨੂੰ ਹਿਰਦੇ ਦੇ ਵਿੱਚ ਸਾਂਭ ਕੇ ਰੱਖ ਲੈ ਬਸ। ਤਾਂ ਕੀ ਸ਼ਰਨ ਪਰਿਓ ਨਾਨਕ ਦਾਸ, ਜਾ ਤੇ ਉੱਪਰ ਕੋ ਨਾਹੀ। ਜਿੱਦੇ ਪਰਮਾਤਮਾ ਦੀ ਸ਼ਰਨ ਚ ਆ ਗਏ ਨਾ ਅਸੀਂ ਇਹ ਬੋਲ ਤਾਂ ਕਿ ਸੱਚੇ ਪਾਤਸ਼ਾਹ ਅਸੀਂ ਤੇਰੀ ਸ਼ਰਨ ਚ ਆ ਗਏ, ਤਾਂ ਕੀ ਸ਼ਰਨ ਪਰਿਓ ਨਾਨਕ ਦਾਸ, ਜਾ ਤੇ ਉੱਪਰ ਕੋ ਨਾਹੀ, ਤੇਰੀ ਸ਼ਰਨ ਤੋਂ ਉੱਪਰ ਕੋਈ ਚੀਜ਼ ਨਹੀਂ ਹੈ। ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਕਿ ਸਾਰਿਆਂ ਤੋਂ ਵੱਡਾ ਪਰਮਾਤਮਾ ਦਾ ਨਾਮ ਤੇ ਸਾਡੇ ਵਾਸਤੇ ਸਾਰਿਆਂ ਤੋਂ ਵੱਡਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੀ ਸ਼ਰਨ ਹੈ, ਇਹ ਵੀ ਸਾਰਿਆਂ ਤੋਂ ਵੱਡੀ ਹੈ, ਇਹਦੇ ਤੋਂ ਉੱਪਰ ਕੋਈ ਨਹੀਂ ਹੈ। ਕੋਈ ਆਪਣੇ ਆਪ ਨੂੰ ਕਹਿੰਦਾ ਰਵੇ ਕਿ ਮੈਂ ਗੁਰੂ ਬਣ ਗਿਆ, ਮੈਂ ਬਹੁਤ ਵੱਡਾ ਬਣ ਗਿਆ, ਪਰ ਗੁਰੂ ਨਾਨਕ ਤੋਂ ਉੱਪਰ ਕੋਈ ਨਹੀਂ ਹੈ। ਤਾ ਕੀ ਸ਼ਰਨ ਪਰਿਓ ਨਾਨਕ ਦਾਸ, ਜਾ ਤੇ ਉੱਪਰ ਕੋ ਨਾਹੀ। ਜੇ ਅਸੀਂ ਪਰਮਾਤਮਾ ਦੀ ਸ਼ਰਨ ਚ ਆ ਜਾਵਾਂਗੇ ਤੇ ਆ ਕੇ ਸ਼ਰਨ ਚ ਕਵਾਂਗੇ, ਸੱਚੇ ਪਾਤਸ਼ਾਹ ਮੈਂ ਹੁਣ ਤੇਰਾ ਬਣ ਗਿਆ, ਹੋਰ ਮੈਂ ਕਿਤੇ ਨਹੀਂ ਜਾਣਾ, ਫਿਰ ਗੁਰੂ ਨੇ ਸਾਡੀ ਬਾਂਹ ਫੜ ਲੈਣੀ ਹੈ ਤੇ ਇਹਦੇ ਤੋਂ ਉੱਪਰ ਹੈ ਵੀ ਕੋਈ ਨਹੀਂ। ਜੇ ਅਸੀਂ ਇਹ ਸਮਝ ਲਿਆ ਕਿ ਸੱਚੇ ਪਾਤਸ਼ਾਹ ਤੁਹਾਡੇ ਤੋਂ ਉੱਪਰ ਦੁਨੀਆ 'ਚ ਕੋਈ ਨਹੀਂ ਹੈ, ਤਾਂ ਫਿਰ ਸਾਡੀ ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਣੀ ਹੈ। ਜੇ ਅਸਲੀ ਸੁੱਖ ਲੈਣੇ ਆ ਨਾ, ਤਾਂ ਬਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜ ਜਾਈਏ। ਇੱਥੋਂ ਕਦੇ ਦੁੱਖ ਨਹੀਂ ਮਿਲਣਾ, ਇੱਥੋਂ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਮਿਲਣਗੇ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ, ਤਾ ਕੀ ਸ਼ਰਨ ਪਰਿਓ ਨਾਨਕ ਦਾਸ, ਜਾ ਤੇ ਉੱਪਰ ਕੋ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।